ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਤੇ ਨਿੱਘਾ ਸਵਾਗਤ ਹੈ। ਹਾਜ਼ਰ ਹੋਏ ਹਾਂ ਜੀ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਸਿੰਮੀ ਆ। ਮੇਰੇ ਵਿਆਹ ਨੂੰ ਹਜੇ ਦੋ ਮਹੀਨੇ ਹੀ ਹੋਏ ਸੀ। ਇਹਨਾਂ ਦੋ ਮਹੀਨਿਆਂ ਵਿੱਚ ਮੈਂ ਜੋ ਵੀ ਚੀਜ਼ਾਂ ਆਪਣੇ ਘਰ ਵਾਲੇ ਕੋਲੋਂ ਮੰਗਦੀ ਸੀ, ਉਹ ਮੈਨੂੰ ਕਹਿੰਦਾ ਸੀ ਕਿ ਮੈਂ ਆਪਣੇ ਵੱਡੇ ਭਰਾ ਕੋਲੋਂ ਪੁੱਛ ਕੇ ਦਿੰਦਾ। ਹਰ ਇੱਕ ਚੀਜ਼ ਮੇਰਾ ਘਰ ਵਾਲਾ ਆਪਣੇ ਵੱਡੇ ਭਰਾ ਤੋਂ ਪੁੱਛੇ ਬਿਨਾਂ ਨਹੀਂ ਸੀ ਦਿੰਦਾ। ਹਰ ਵਾਰੀ ਇੱਦਾਂ ਹੀ ਕਹਿੰਦਾ ਕਿ ਵੱਡੇ ਭਰਾ ਕੋਲ ਜਾ ਕੇ ਪੈਸੇ ਲੈ ਕੇ ਆਉਂਦਾ ਜਾਂ ਫਿਰ ਉਹਦੇ ਕੋਲੋਂ ਪੁੱਛ ਕੇ ਦਿੰਦਾ। ਬਲਜੀਤ ਤੇ ਜਗਜੀਤ ਦੋਨੇ ਸਕੇ ਭਰਾ ਸੀ। ਬਲਜੀਤ ਵੱਡਾ ਸੀ, ਜਾਨੀ ਮੇਰਾ ਜੇਠ ਹਜੇ ਕੁਆਰਾ ਸੀ। ਇੱਕ ਦਿਨ ਮੈਂ ਜਗਜੀਤ ਕੋਲੋਂ ਪੁੱਛਿਆ ਕਿ ਤੁਹਾਡੇ ਵੱਡੇ ਭਰਾ ਨੇ ਵਿਆਹ ਕਿਉਂ ਨਹੀਂ ਕਰਵਾਇਆ? ਉਹ ਕਹਿਣ ਲੱਗਾ ਕਿ ਇਹ ਗੱਲ ਤਾਂ ਹਜੇ ਤੱਕ ਮੈਨੂੰ ਵੀ ਸਮਝ ਨਹੀਂ ਆਈ ਕਿ ਵੱਡੇ ਵੀਰ ਨੇ ਵਿਆਹ ਕਿਉਂ ਨਹੀਂ ਕਰਵਾਇਆ। ਮਾਂ ਨੇ ਮੇਰਾ ਵਿਆਹ ਕਰਵਾ ਦਿੱਤਾ ਸੀ ਤੇ ਉਹਦੀ ਉਮਰ ਤਾਂ ਹੁਣ ਚਾਲੀ ਸਾਲ ਦੀ ਹੋ ਗਈ ਆ, ਪਰ ਉਹ ਵਿਆਹ ਕਰਵਾਉਣ ਦਾ ਨਾਮ ਹੀ ਨਹੀਂ ਲੈ। ਫਿਰ ਮੈਨੂੰ ਹੌਲੀ-ਹੌਲੀ ਸਮਝ ਆਉਣ ਲੱਗਿਆ ਕਿ ਸਾਰੀ ਜ਼ਮੀਨ ਜਾਇਦਾਦ ਮੇਰੇ ਜੇਠ ਦੇ ਨਾਮ 'ਤੇ ਹੀ ਆ। ਮੇਰਾ ਘਰ ਵਾਲਾ ਮੇਰੇ ਜੇਠ ਦੀ ਪ੍ਰਾਪਰਟੀ ਵਿੱਚ ਹੀ ਕੰਮ ਕਰਦਾ ਸੀ, ਜਾਣੀ ਕਿ ਮੇਰੇ ਘਰ ਵਾਲੇ ਦਾ ਆਪਣਾ ਹਜੇ ਕੁਝ ਨਹੀਂ ਸੀ। ਮੇਰੇ ਜੇਠ ਨੇ ਬਹੁਤ ਕੁਝ ਬਣਾ ਲਿਆ ਸੀ, ਉਹਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਦੋਨੇ ਭਰਾ ਘਰ ਵਿੱਚ ਇਕੱਠੇ ਰਹਿੰਦੇ ਸੀ। ਮੇਰੇ ਜੇਠ ਨੇ ਹੀ ਵੱਡੀ ਕੋਠੀ ਬਣਾਈ ਸੀ। ਮੇਰੀ ਸੱਸ ਕਹਿੰਦੀ ਸੀ ਕਿ ਹੁਣ ਤੂੰ ਆ ਗਈ ਆਂ ਤਾਂ ਤੈਨੂੰ ਤੇ ਜਗਜੀਤ ਨੂੰ ਇਕੱਠਿਆਂ ਵੇਖ ਕੇ ਸ਼ਾਇਦ ਤੇਰੇ ਜੇਠ ਦਾ ਵੀ ਵਿਆਹ ਕਰਵਾਉਣ ਨੂੰ ਦਿਲ ਕਰ ਆਵੇ। ਕੁਝ ਦਿਨਾਂ ਤੱਕ ਤਾਂ ਮੈਂ ਵੀ ਆਪਣੇ ਜੇਠ ਨੂੰ ਵਿਆਹ ਕਰਵਾਉਣ ਲਈ ਕਿਹਾ, ਪਰ ਉਹ ਤਾਂ ਕਿਸੇ ਦੀ ਗੱਲ ਸੁਣਦਾ ਹੀ ਨਹੀਂ ਸੀ। ਮੈਂ ਕਈ ਵਾਰ ਉਹਦੇ ਵਿਆਹ ਨਾ ਕਰਵਾਉਣ ਦਾ ਕਾਰਨ ਦਾ ਪਤਾ ਕਰਨਾ ਚਾਹਿਆ, ਪਰ ਮੈਨੂੰ ਕੁਝ ਵੀ ਪਤਾ ਨਾ ਲੱਗ ਸਕਿਆ। ਇਹਨਾਂ ਦੋ ਮਹੀਨਿਆਂ ਵਿੱਚ ਮੈਂ ਆਪਣੇ ਸਹੁਰਿਆਂ ਦੇ ਨਾਲ ਚੰਗੀ ਤਰ੍ਹਾਂ ਘੁਲ ਮਿਲ ਗਈ ਸੀ। ਮੇਰਾ ਸਹੁਰਾ ਨਹੀਂ ਸੀ, ਪਰ ਉਹਦੀ ਥਾਂ 'ਤੇ ਮੇਰੇ ਜੇਠ ਨੇ ਘਰ ਦੀ ਸਾਰੀ ਜ਼ਿੰਮੇਵਾਰੀ ਆਪਣੇ ਮੋਢਿਆਂ 'ਤੇ ਚੁੱਕੀ ਹੋਈ ਸੀ। ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ ਕਰਦਾ ਸੀ। ਇੱਕ ਦਿਨ ਮੇਰਾ ਜੇਠ ਅਚਾਨਕ ਬਿਮਾਰ ਹੋ ਗਿਆ। ਚਾਰ ਪੰਜ ਦਿਨ ਘਰੇ ਹੀ ਦਵਾਈ ਦਾਰੂ ਲੈਂਦਾ ਰਿਹਾ, ਪਰ ਫਰਕ ਨਾ ਪਿਆ। ਹੌਲੀ ਹੌਲੀ ਬੁਖਾਰ ਟਾਈਫਾਇਡ ਵਿੱਚ ਬਦਲ ਗਿਆ ਤੇ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਪੂਰੇ ਦਸ ਦਿਨ ਤੱਕ ਮੇਰਾ ਜੇਠ ਹਸਪਤਾਲ ਵਿੱਚ ਰਿਹਾ ਤੇ ਇਹਨਾਂ ਦਸਾਂ ਦਿਨਾਂ ਵਿੱਚ ਮੈਂ ਰੋਟੀ ਬਣਾ ਕੇ ਹਸਪਤਾਲ ਲਿਜਾਂਦੀ ਤੇ ਫਿਰ ਆਉਣ ਜਾਣ ਦਾ ਕਰਕੇ ਮੈਂ ਆਪ ਥੱਕ ਗਈ ਸੀ। ਦਸਾਂ ਦਿਨਾਂ ਬਾਅਦ ਮੇਰੇ ਜੇਠ ਨੂੰ ਘਰੇ ਲੈ ਆਂਦਾ। ਅਸਲ ਵਿੱਚ ਮੈਂ ਵੀ ਹਸਪਤਾਲ ਤੱਕ ਆਉਂਦੀ ਜਾਂਦੀ ਬੜੀ ਥੱਕ ਜਾਂਦੀ ਸੀ। ਘਰੇ ਨੌਕਰਾਣੀ ਕੰਮ ਕਰਦੀ ਸੀ, ਪਰ ਫਿਰ ਵੀ ਸਾਰਿਆਂ ਨੂੰ ਮੇਰੇ ਹੱਥੋਂ ਹੀ ਰੋਟੀ ਪਾਣੀ ਬਣਿਆ ਹੋਇਆ ਚੰਗਾ ਲੱਗਦਾ ਸੀ।
ਉਹ ਤਾਂ ਨੌਕਰਾਣੀ ਦੇ ਕੋਲੋਂ ਕੋਈ ਚਾਹ ਵੀ ਬਣਵਾ ਕੇ ਨਹੀਂ ਪੀਂਦਾ ਸੀ। ਮੇਰੀ ਸੱਸ ਤਾਂ ਪਾਣੀ ਤੱਕ ਵੀ ਮੇਰੇ ਕੋਲੋਂ ਹੀ ਮੰਗਦੀ ਸੀ। ਮੈਂ ਆਪਣੀ ਸੱਸ ਨੂੰ ਕਿਹਾ ਕਿ ਮਾਂ ਜੀ, ਮੈਂ ਥੱਕ ਜਾਂਦੀ ਹਾਂ, ਜਗਜੀਤ ਲਈ ਵੱਖਰੀ ਰੋਟੀ ਬਣਾਉਣੀ ਪੈਂਦੀ ਆ, ਜੇਠ ਲਈ ਵੱਖਰੀ ਤੇ ਤੁਹਾਡੇ ਲਈ ਵੱਖਰੀ ਬਣਾਉਣੀ ਪੈਂਦੀ ਆ। ਮੈਂ ਕਿਹਾ ਕਿ ਜੇਠ ਦੀ ਦੇਖਭਾਲ ਹੁਣ ਤੁਸੀਂ ਕਰ ਲਿਆ ਕਰੋ। ਉਹ ਕਹਿਣ ਲੱਗੀ ਕਿ ਸਿੰਮੀ, ਅਜੇ ਤਾਂ ਤੂੰ ਇੰਨੀ ਜਵਾਨ ਆ, ਐਡੀ ਜਲਦੀ ਕਿੱਦਾਂ ਥੱਕ ਜਾਂਦੀ ਆ? ਤੇਰੀ ਉਮਰ ਵਿੱਚ ਮੈਂ ਕਿੰਨਾ ਕੰਮ ਕੀਤਾ, ਉਹਦਾ ਤੈਨੂੰ ਅੰਦਾਜ਼ਾ ਵੀ ਨਹੀਂ ਆ। ਹੁਣ ਬੱਚੇ ਵੱਡੇ ਹੋ ਗਏ ਆ ਤੇ ਪਰਿਵਾਰ ਵੀ ਅਲੱਗ ਹੋ ਗਏ ਆ। ਅੱਜ ਕੱਲ੍ਹ ਦੀਆਂ ਕੁੜੀਆਂ ਕੋਲੋਂ ਤਾਂ ਇੰਨਾ ਕੰਮ ਵੀ ਨਹੀਂ ਹੁੰਦਾ। ਤੇਰੇ ਵਰਗੀਆਂ ਕੁੜੀਆਂ ਵੱਡੀਆਂ ਫੈਮਲੀਆਂ ਵਿੱਚ ਕਿੱਦਾਂ ਰਹਿਣਗੀਆਂ? ਤੂੰ ਤਾਂ ਆਪਣੇ ਜੇਠ ਤੇ ਬੁੱਢੀ ਸੱਸ ਤੋਂ ਹੀ ਤੰਗ ਆ ਗਈ। ਤੇਰੇ ਕੰਮ ਵਿੱਚ ਮਦਦ ਕਰਨ ਲਈ ਤੇਰੀ ਨੌਕਰਾਣੀ ਵੀ ਰੱਖੀ ਹੋਈ। ਘਰ ਵਿੱਚ ਹੋਰ ਕਿਹੜਾ ਕੰਮ ਆ, ਬਸ ਰੋਟੀਆਂ ਹੀ ਤਾਂ ਬਣਾਉਣੀਆਂ। ਜਦੋਂ ਮੈਂ ਇਸ ਘਰ ਵਿੱਚ ਵਿਆਹ ਕੇ ਆਈ ਸੀ ਤਾਂ ਮੈਂ ਆਪਣੀ ਸੱਸ ਨੂੰ ਕਦੇ ਰਸੋਈ ਦਾ ਕੰਮ ਨਹੀਂ ਸੀ ਕਰਨ ਦਿੱਤਾ। ਸਾਰਾ ਕੰਮ ਮੈਂ ਆਪ ਹੀ ਕਰਦੀ ਸੀ। ਇੱਕ ਦਿਨ ਮੇਰੀ ਸੱਸ ਕਹਿੰਦੀ ਕਿ ਮੈਂ ਘਰੇ ਬੈਠੀ ਬੋਰ ਹੋ ਗਈ ਹਾਂ, ਇਸ ਲਈ ਮੈਂ ਆਪਣੀ ਭੈਣ ਨੂੰ ਮਿਲਣ ਚੱਲੀ ਹਾਂ। ਮੈਂ ਕਿਹਾ ਠੀਕ ਆ, ਆਪਣੀ ਤਿਆਰੀ ਕਰੋ, ਜਿੱਥੇ ਜਾਣਾ ਜਲਦੀ ਜਾਓ। ਮੇਰੀ ਇੱਦਾਂ ਦੀ ਗੱਲ ਸੁਣ ਕੇ ਕਹਿਣ ਲੱਗੀ ਕਿ ਇੰਨੀ ਵੀ ਜਲਦੀ ਨਹੀਂ, ਮੈਂ ਤਾਂ ਆਰਾਮ ਨਾਲ ਜਾਊਂਗੀ। ਇਸ ਲਈ ਉਹਨੇ ਆਪਣੀ ਤਿਆਰੀ ਦਾ ਕਰਕੇ ਸਾਰਾ ਕੰਮ ਮੇਰੇ 'ਤੇ ਹੀ ਸੁੱਟ ਦਿੱਤਾ ਸੀ। ਮੇਰੇ ਜੇਠ ਦੇ ਆਫਿਸ ਦਾ ਕੰਮ ਹੋਣ ਕਰਕੇ ਮੇਰੇ ਘਰ ਵਾਲੇ ਨੂੰ ਵੀ ਬਹੁਤ ਕੰਮ ਦੇਖਣਾ ਪੈਂਦਾ ਸੀ। ਇਸ ਲਈ ਉਹ ਕਾਫੀ ਲੇਟ ਘਰ ਹੀ ਆਉਂਦਾ ਸੀ। ਇੱਕ ਦਿਨ ਮੈਂ ਦੁਪਹਿਰ ਨੂੰ ਆਪਣੇ ਜੇਠ ਨੂੰ ਸੂਪ ਦੇਣ ਗਈ ਤਾਂ ਉਹਦੀ ਹਾਲਤ ਜ਼ਿਆਦਾ ਹੀ ਖਰਾਬ ਸੀ। ਉਹ ਆਪਣੇ ਹੱਥ ਨਾਲ ਸੂਪ ਵੀ ਫੜ ਕੇ ਨਹੀਂ ਪੀ ਰਿਹਾ ਸੀ। ਮੈਂ ਆਪਣੇ ਹੱਥ ਨਾਲ ਉਹਨੂੰ ਸੂਪ ਫੜ ਕੇ ਪਿਲਾਇਆ ਤੇ ਫਿਰ ਉਹਦਾ ਮੂੰਹ ਸਾਫ਼ ਕੀਤਾ। ਜਿੱਦਾਂ ਹੀ ਮੈਂ ਮੂੰਹ ਸਾਫ਼ ਕੀਤਾ, ਉਹ ਮੈਨੂੰ ਇੱਕ ਅਜੀਬ ਜਿਹੀ ਨਜ਼ਰ ਨਾਲ ਦੇਖਣ ਲੱਗਾ। ਜੇਠ ਦੇ ਬਿਮਾਰ ਹੋਣ ਦਾ ਕਰਕੇ ਮੈਂ ਹਰ ਵੇਲੇ ਉਹਦੇ ਕੋਲ ਹੀ ਬੈਠੀ ਰਹਿੰਦੀ ਸੀ ਤੇ ਉਹਨੂੰ ਕਿਸੇ ਵੀ ਵੇਲੇ ਕਿਸੇ ਚੀਜ਼ ਦੀ ਵੀ ਲੋੜ ਪੈ ਸਕਦੀ ਹੈ। ਮੇਰਾ ਜੇਠ ਬਿਮਾਰ ਹੋਣ ਕਰਕੇ ਘਰੇ ਹੀ ਰਹਿੰਦਾ ਸੀ। ਇਹਨਾਂ ਦਿਨਾਂ ਵਿੱਚ ਮੈਂ ਤਾਂ ਉਹਦੀ ਬਹੁਤ ਜ਼ਿਆਦਾ ਦੇਖਭਾਲ ਕਰਦੀ ਸੀ। ਮੇਰਾ ਜੇਠ ਮੇਰੀ ਦੇਖਭਾਲ ਦੇਖ ਕੇ ਬੜਾ ਖੁਸ਼ ਹੋਇਆ ਤੇ ਕਹਿਣ ਲੱਗਾ ਕਿ ਮੰਗ ਤੂੰ ਜੋ ਵੀ ਮੰਗੇਂਗੀ, ਮੈਂ ਤੈਨੂੰ ਲੈ ਕੇ ਦੇ ਸਕਦਾ। ਮੈਂ ਕਿਹਾ ਕਿ ਮੈਂ ਰਾਣੀ ਹਾਰ ਵੇਖਿਆ ਸੀ, ਬਹੁਤ ਸੋਹਣਾ ਸੀ, ਮੈਨੂੰ ਉਹ ਚਾਹੀਦਾ। ਮੇਰਾ ਬਹੁਤ ਦਿਲ ਕਰਦਾ ਸੀ ਕਿ ਮੈਂ ਉਹ ਹਾਰ ਖਰੀਦਾਂ, ਪਰ ਮੇਰੇ ਘਰ ਵਾਲੇ ਕੋਲ ਇੰਨੇ ਪੈਸੇ ਨਹੀਂ ਸੀ, ਇਸ ਲਈ ਮੈਂ ਉਹ ਹਾਰ ਨਹੀਂ ਖਰੀਦ ਸਕੀ। ਮੇਰਾ ਜੇਠ ਕਹਿਣ ਲੱਗਾ, ਜੇ ਤੈਨੂੰ ਉਹ ਹਾਰ ਪਸੰਦ ਸੀ ਤੂੰ ਇੱਕ ਵਾਰੀ ਮੈਨੂੰ ਕਹਿੰਦੀ ਤਾਂ ਸਹੀ, ਮੈਂ ਤੈਨੂੰ ਉਸੇ ਵੇਲੇ ਹੀ ਉਹ ਹਾਰ ਖਰੀਦ ਕੇ ਦੇਣਾ ਸੀ। ਮੇਰੇ ਜੇਠ ਨੇ ਮੈਨੂੰ ਆਪਣਾ ਕਾਰਡ ਦਿੱਤਾ। ਮੈਂ ਸ਼ਾਮਾਂ ਨੂੰ ਜਾ ਕੇ ਉਹ ਹਾਰ ਖਰੀਦ ਲਿਆਈ। ਮੈਂ ਜਦੋਂ ਉਹ ਹਾਰ ਦੇਖਿਆ ਤਾਂ ਮੈਂ ਬਹੁਤ ਖੁਸ਼ ਸੀ। ਮੇਰੇ ਘਰ ਵਾਲੇ ਨੇ ਜਦੋਂ ਉਹ ਹਾਰ ਵੇਖਿਆ ਤਾਂ ਕਹਿਣ ਲੱਗਿਆ ਕਿ ਮੇਰੇ ਭਰਾ ਨੇ ਮੈਨੂੰ ਤਾਂ ਕਦੀ ਇੰਨੀ ਮਹਿੰਗੀ ਚੀਜ਼ ਨਹੀਂ ਲੈ ਕੇ ਦਿੱਤੀ ਤੇ ਤੈਨੂੰ ਇੰਨੀ ਮਹਿੰਗੀ ਚੀਜ਼ ਕਿੱਦਾਂ ਲੈ ਕੇ ਦੇ ਦਿੱਤੀ? ਉਹਨੂੰ ਬੜੀ ਹੈਰਾਨੀ ਜਿਹੀ ਹੋਈ। ਮੇਰੇ ਭਰਾ ਨੇ ਅੱਜ ਤੱਕ ਕਦੇ ਵੀ ਮੈਨੂੰ ਸ਼ਾਪਿੰਗ ਨਹੀਂ ਕਰਵਾਈ ਤੇ ਤੂੰ ਇੰਨੇ ਕੁ ਦਿਨਾਂ ਵਿੱਚ ਉਹਨੂੰ ਤੇਰੇ ਵਿੱਚ ਕੀ ਚੰਗਾ ਲੱਗਿਆ, ਉਹਨੇ ਤੈਨੂੰ ਇਹ ਹਾਰ ਲੈ ਕੇ ਦਿੱਤਾ। ਜੋ ਵੀ ਸੀ, ਸਭ ਕੁਝ ਸਹੀ ਸੀ। ਮੇਰਾ ਜੇਠ ਠੀਕ ਨਹੀਂ ਸੀ, ਇਸ ਲਈ ਉਹ ਆਪਣੇ ਆਫਿਸ ਨਹੀਂ ਜਾਂਦਾ ਸੀ। ਕਿਸੇ ਜ਼ਰੂਰੀ ਮੀਟਿੰਗ ਤੇ ਉਹਨੇ ਮੇਰੇ ਘਰ ਵਾਲੇ ਨੂੰ ਹੀ ਭੇਜ ਦਿੱਤਾ ਸੀ। ਤਿੰਨ ਚਾਰ ਦਿਨ ਲਈ ਮੇਰਾ ਘਰ ਵਾਲਾ ਘਰੋਂ ਚਲਾ ਗਿਆ ਸੀ। ਉਸ ਤੋਂ ਬਾਅਦ ਮੈਂ ਨਹਾਉਣ ਲਈ ਚਲੀ ਗਈ। ਮੈਂ ਆਪਣੇ ਗਿੱਲੇ ਵਾਲਾਂ ਤੇ ਤੌਲੀਆ ਲਪੇਟਿਆ ਹੋਇਆ ਸੀ। ਜਦੋਂ ਮੈਂ ਤੌਲੀਆ ਲਾਹ ਕੇ ਵਾਲ ਸੁਕਾਉਣ ਲੱਗੀ ਤਾਂ ਮੈਨੂੰ ਮੇਰਾ ਜੇਠ ਆਵਾਜ਼ਾਂ ਮਾਰਦਾ ਸੀ। ਉਹਦੀਆਂ ਆਵਾਜ਼ਾਂ ਤੋਂ ਮੈਂ ਦੇਖਿਆ ਕਿ ਮੇਰਾ ਜੇਠ ਮੈਨੂੰ ਕਦੋਂ ਦਾ ਆਵਾਜ਼ਾਂ ਮਾਰਦਾ। ਮੇਰੀ ਤਾਂ ਸੱਸ ਵੀ ਘਰੇ ਨਹੀਂ ਸੀ। ਵੈਸੇ ਵੀ ਮੇਰੀ ਸੱਸ ਅਣਸੁਣੀਆਂ ਹੀ ਗੱਲਾਂ ਕਰ ਦਿੰਦੀ ਸੀ, ਕਿਉਂਕਿ ਉਹਨੂੰ ਕੰਮ ਦੀ ਆਦਤ ਨਹੀਂ ਸੀ, ਇਸ ਲਈ ਉਹ ਛੇਤੀ ਕਿਸੇ ਦੀ ਆਵਾਜ਼ ਸੁਣਦੀ ਨਹੀਂ ਸੀ। ਸਾਰਾ ਦਿਨ ਗੁਆਂਢ ਵਿੱਚ ਚੁਗਲੀਆਂ ਕਰਨ ਲਈ ਘਰੋਂ ਬਾਹਰ ਹੀ ਨਿਕਲ ਜਾਂਦੀ ਸੀ। ਇਸ ਲਈ ਮੈਂ ਭੱਜ ਕੇ ਆਪਣੇ ਜੇਠ ਦੇ ਕਮਰੇ ਵਿੱਚ ਗਈ। ਮੇਰੇ ਵਾਲਾਂ ਤੇ ਲਪੇਟਿਆ ਹੋਇਆ ਤੌਲੀਆ ਵੀ ਲੱਥ ਗਿਆ ਤੇ ਮੈਂ ਕਿਹਾ, ਭਾਜੀ, ਤੁਹਾਨੂੰ ਕੁਝ ਚਾਹੀਦਾ ਸੀ? ਮੈਂ ਬਾਥਰੂਮ ਵਿੱਚ ਨਹਾਉਂਦੀ ਸੀ, ਇਸ ਲਈ ਮੈਨੂੰ ਤੁਹਾਡੀ ਆਵਾਜ਼ ਨਹੀਂ ਸੁਣੀ। ਮੇਰਾ ਜੇਠ ਕਹਿਣ ਲੱਗਾ ਕਿ ਮੈਨੂੰ ਭੁੱਖ ਲੱਗੀ ਆ, ਜੇ ਮੈਨੂੰ ਰੋਟੀ ਫੜਾ ਦੇਵੇਂ ਤਾਂ ਬਹੁਤ ਵਧੀਆ ਗੱਲ ਆ। ਮੈਂ ਫਟਾਫਟ ਜਾ ਕੇ ਰੋਟੀ ਬਣਾਉਣ ਫਿਰ ਮੈਂ ਸੋਚਿਆ ਕਿ ਜਾਣ ਤੋਂ ਪਹਿਲਾਂ ਰੋਟੀ ਤੋਂ ਪਹਿਲਾਂ ਖਾਣ ਵਾਲੀ ਦਵਾਈ ਵੀ ਦੇ ਦੇਵਾਂ। ਇਸ ਤੋਂ ਪਹਿਲਾਂ ਕਿ ਮੇਰਾ ਜੇਠ ਮੈਨੂੰ ਕਹਿੰਦਾ ਕਿ ਤੂੰ ਤਾਂ ਗਿੱਲੇ ਵਾਲਾਂ ਵਿੱਚ ਵੀ ਹੋਰ ਜ਼ਿਆਦਾ ਸੋਹਣੀ ਲੱਗਦੀ ਆਂ। ਮੈਂ ਉਹਦੀ ਗੱਲ ਤੇ ਮੁਸਕਰਾਈ ਤੇ ਫਟਾਫਟ ਰਸੋਈ ਵੱਲ ਚਲੀ ਗਈ। ਮੈਂ ਰੋਟੀ ਬਣਾ ਕੇ ਆਪਣੇ ਜੇਠ ਨੂੰ ਫੜਾਉਣ ਗਈ ਤੇ ਰੋਟੀ ਖਾ ਕੇ ਉਹ ਮੇਰੀ ਬਣੀ ਹੋਈ ਦਾਲ ਸਬਜ਼ੀ ਦੀ ਬੜੀ ਤਾਰੀਫ ਕਰਦਾ ਸੀ ਤੇ ਅੱਜ ਤਾਂ ਕੁਝ ਜ਼ਿਆਦਾ ਹੀ ਕਰ ਰਿਹਾ ਸੀ। ਮੇਰਾ ਜੇਠ ਮੈਨੂੰ ਕਹਿਣ ਲੱਗਾ ਕਿ ਮੇਰੀ ਘਰ ਵਾਲੀ ਵੀ ਤੇਰੇ ਵਰਗੀ ਹੀ ਹੋਣੀ ਚਾਹੀਦੀ ਆ। ਉਹਦੀ ਗੱਲ ਸੁਣ ਕੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਸੋਚਿਆ ਕਿ ਲੱਗਦਾ ਵਿਆਹ ਦਾ ਇਰਾਦਾ ਬਣਾ ਰਿਹਾ। ਫਿਰ ਉਹ ਮੈਨੂੰ ਕਹਿਣ ਲੱਗਾ ਕਿ ਤੇਰੇ ਵਰਗੀ ਨਹੀਂ, ਬਲਕਿ ਹੁਣ ਤੂੰ ਹੀ ਚਾਹੀਦੀ ਆ, ਤੇਰੇ ਵਰਗੀ ਤਾਂ ਮੈਂ ਲੱਭ ਹੀ ਨਹੀਂ ਸਕਦਾ। ਉਹਦੀ ਗੱਲ ਸੁਣ ਕੇ ਮੈਨੂੰ ਅਜੀਬ ਜਿਹਾ ਲੱਗਿਆ। ਮੈਂ ਸਮਝ ਗਈ ਸੀ ਕਿ ਹੁਣ ਮੇਰੇ ਜੇਠ ਦੀ ਨੀਅਤ ਹੌਲੀ-ਹੌਲੀ ਬਦਲ ਰਹੀ ਹੈ। ਮੈਂ ਉਹਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ, ਪਰ ਉਹਦੇ ਵੱਲ ਹੌਲੀ-ਹੌਲੀ ਮੈਂ ਵੀ ਧਿਆਨ ਦੇਣ ਲੱਗ ਪਈ ਸੀ। ਇਹਨਾਂ ਦਿਨਾਂ ਵਿੱਚ ਮੇਰਾ ਜੇਠ ਮੇਰੇ ਨਾਲ ਜ਼ਿਆਦਾ ਹੀ ਗੱਲਬਾਤ ਕਰਨ ਲੱਗ ਪਿਆ ਤੇ ਆਪਣੇ ਜਜ਼ਬਾਤ ਮੈਨੂੰ ਦੱਸਣ ਲੱਗ ਪਿਆ ਤੇ ਹੌਲੀ-ਹੌਲੀ ਮੇਰਾ ਜੇਠ ਹੁਣ ਠੀਕ ਹੋਣ ਲੱਗਿਆ ਸੀ ਤਾਂ ਮੇਰਾ ਘਰ ਵਾਲਾ ਵੀ ਵਾਪਸ ਆ ਗਿਆ ਸੀ। ਮੇਰੇ ਘਰ ਵਾਲੇ ਨੇ ਘਰੇ ਆਉਣ ਤੇ ਕਿਹਾ ਕਿ ਵੱਡੇ ਵੀਰ ਨੇ ਤੈਨੂੰ ਹਾਰ ਵੀ ਲੈ ਦਿੱਤਾ ਤੇ ਆਪਣਾ ਕਾਰਡ ਵੀ ਦਿੱਤਾ, ਉਹ ਤੇਰੀ ਇੰਨੀ ਪਰਵਾਹ ਕਰਦਾ ਤੇ ਤੂੰ ਮੇਰੇ ਲਈ ਉਹਦੇ ਕੋਲੋਂ ਥੋੜ੍ਹੇ ਜਿਹੇ ਪੈਸੇ ਮੰਗ ਲੈ, ਮੈਨੂੰ ਪੈਸਿਆਂ ਦੀ ਲੋੜ ਆ। ਮੇਰੇ ਤੇ ਮੇਰੇ ਜੇਠ ਦਾ ਇੱਕ ਅਲੱਗ ਹੀ ਰਿਸ਼ਤਾ ਬਣਦਾ ਸੀ, ਪਰ ਮੈਨੂੰ ਉਹਦੇ ਇਰਾਦਿਆਂ ਦਾ ਪਤਾ ਨਹੀਂ ਸੀ। ਮੈਂ ਕਿਹਾ ਕਿ ਤੁਸੀਂ ਇੰਨੇ ਪੈਸੇ ਕਿੱਥੇ ਵਰਤਣੇ ਆ? ਤਾਂ ਉਹ ਕਹਿਣ ਲੱਗਾ ਕਿ ਮੈਂ ਇੱਕ ਵੱਡੀ ਗੱਡੀ ਖਰੀਦਣੀ ਆ, ਇਸ ਲਈ ਮੇਰੇ ਕੋਲ ਪੈਸੇ ਨਹੀਂ ਆ ਤੇ ਮੈਨੂੰ ਪੈਸਿਆਂ ਦੀ ਲੋੜ ਆ। ਮੈਂ ਹਾਂ ਕਰ ਦਿੱਤੀ ਤੇ ਫਿਰ ਮੇਰਾ ਘਰ ਵਾਲਾ ਸੌਂ ਗਿਆ ਸੀ।
ਮੈਂ ਫਟਾਫਟ ਆਪਣੇ ਕਮਰੇ 'ਚੋਂ ਬਾਹਰ ਆ ਗਈ, ਕਿਉਂਕਿ ਮੈਂ ਆਪਣੇ ਜੇ ਜੇਠ ਨੂੰ ਹਲਦੀ ਵਾਲਾ ਦੁੱਧ ਦੇਣਾ ਹੀ ਭੁੱਲ ਗਈ ਸੀ। ਜਦੋਂ ਤੋਂ ਮੇਰੇ ਜੇਠ ਦੀ ਹਾਲਤ ਠੀਕ ਨਹੀਂ ਸੀ, ਉਹ ਹਲਦੀ ਵਾਲਾ ਦੁੱਧ ਪੀਂਦਾ ਸੀ। ਇਸੇ ਕਰਕੇ ਮੈਂ ਉਹਨੂੰ ਦੁੱਧ ਦੇਣ ਲਈ ਉਹਦੇ ਕਮਰੇ ਵਿੱਚ ਗਈ। ਮੈਂ ਦੁੱਧ ਦੇ ਕੇ ਕਮਰੇ ਵਿੱਚੋਂ ਬਾਹਰ ਆਉਣ ਹੀ ਲੱਗੀ ਸੀ ਕਿ ਮੇਰਾ ਜੇਠ ਕਹਿਣ ਲੱਗਾ ਕਿ ਇੰਨੀ ਵੀ ਜਲਦੀ ਕੀ ਆ, ਮੇਰੇ ਕੋਲ ਬੈਠ, ਮੈਨੂੰ ਤੇਰੇ ਨਾਲ ਗੱਲਾਂ ਕਰਨੀਆਂ ਵਧੀਆ ਲੱਗਦੀਆਂ। ਮੇਰਾ ਜੇਠ ਮੇਰੀਆਂ ਛੋਟੀਆਂ-ਛੋਟੀਆਂ ਹਰ ਚੀਜ਼ਾਂ ਵੱਲ ਧਿਆਨ ਦਿੰਦਾ ਸੀ। ਕਹਿਣ ਲੱਗਾ ਕਿ ਤੂੰ ਇਸ ਸੂਟ ਵਿੱਚ ਅੱਜ ਬਹੁਤ ਜ਼ਿਆਦਾ ਸੋਹਣੀ ਲੱਗਦੀ ਆਂ। ਇੰਨੀ ਤਾਰੀਫ ਤਾਂ ਕਦੀ ਮੇਰੇ ਮੇਰੇ ਘਰ ਵਾਲੇ ਨੇ ਨਹੀਂ ਕੀਤੀ ਸੀ। ਮੈਨੂੰ ਲੱਗਿਆ ਕਿ ਮੇਰੇ ਜੇਠ ਦੇ ਵਿਆਹ ਲਈ ਇਰਾਦੇ ਬਦਲਦੇ ਪਏ ਆ। ਮੈਂ ਹੌਸਲਾ ਜਿਹਾ ਕੀਤਾ ਤੇ ਕੁਝ ਪੈਸੇ ਮੰਗ ਲਏ। ਜੇ ਮੈਂ ਪੈਸੇ ਆਪਣੇ ਘਰ ਵਾਲੇ ਦਾ ਨਾਮ ਲੈ ਕੇ ਮੰਗਦੀ ਤੇ ਉਹ ਕਦੀ ਵੀ ਮੈਨੂੰ ਨਾ ਦਿੰਦਾ, ਪਰ ਉਹਨੇ ਮੈਨੂੰ ਮਨ੍ਹਾ ਨਹੀਂ ਕੀਤਾ ਤੇ ਮੇਰੇ ਨਾਲ ਹੋਰ ਗੱਲਾਂ ਕਰਨ ਲੱਗ ਪਿਆ। ਕਹਿਣ ਲੱਗਾ ਕਿ ਜਦੋਂ ਤੂੰ ਜਗਜੀਤ ਦੇ ਕੋਲ ਹੁੰਦੀ ਆ ਤਾਂ ਮੈਨੂੰ ਬਹੁਤ ਜੈਲਸ ਹੁੰਦੀ ਆ ਕਿ ਇੰਨੀ ਸੋਹਣੀ ਘਰ ਵਾਲੀ ਉਹਦੇ ਕੋਲ ਕਿਉਂ ਆ, ਤੂੰ ਮੇਰੇ ਕੋਲ ਕਿਉਂ ਨਹੀਂ। ਫਿਰ ਉਹਨੇ ਮੈਨੂੰ ਕਮਰੇ ਵਿੱਚੋਂ ਜਾਣ ਲਈ ਕਿਹਾ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਉਹਨੇ ਮੈਨੂੰ ਇੱਦਾਂ ਕਿਉਂ ਕਿਹਾ। ਫਿਰ ਉਸ ਤੋਂ ਬਾਅਦ ਕੁਝ ਦਿਨ ਉਹਨੇ ਮੇਰੇ ਨਾਲ ਗੱਲ ਨਹੀਂ ਕੀਤੀ। ਉਹਨੇ ਚੁੱਪ ਕਰਕੇ ਮੈਨੂੰ ਚੈੱਕ ਫੜਾ ਦਿੱਤਾ। ਮੈਂ ਉਹ ਚੈੱਕ ਆਪਣੇ ਘਰ ਵਾਲੇ ਨੂੰ ਦੇ ਦਿੱਤਾ। ਮੇਰਾ ਘਰ ਵਾਲਾ ਬੜਾ ਹੈਰਾਨ ਹੋਇਆ, ਕਹਿਣ ਲੱਗਾ ਕਿ ਬਲਜੀਤ ਨੇ ਤੈਨੂੰ ਇੰਨੇ ਪੈਸੇ ਇੱਕੋ ਵਾਰੀ ਕਿੱਦਾਂ ਦੇ ਦਿੱਤੇ? ਉਹ ਤਾਂ ਰੋਜ਼ ਦਾ ਹਿਸਾਬ ਕਿਤਾਬ ਪੁੱਛਦਾ ਤੇ ਤੇਰੇ ਤੇ ਇੰਨਾ ਮਿਹਰਬਾਨ ਕਿੱਦਾਂ ਹੋ ਗਿਆ? ਮੈਨੂੰ ਬਿਲਕੁਲ ਵੀ ਸਮਝ ਨਹੀਂ ਆਉਂਦੀ ਸੀ ਕਿ ਇਹ ਸਭ ਕੁਝ ਕਿੱਦਾਂ ਹੋ ਗਿਆ। ਮੇਰੀ ਸੱਸ ਆਪਣੀ ਭੈਣ ਦੇ ਘਰ ਜਾਣ ਦੀ ਤਿਆਰੀ ਕਰਦੀ ਸੀ। ਮੇਰੀ ਸੱਸ ਨੇ ਸਵੇਰੇ ਸਵੇਰੇ ਜਾਣ ਦੇ ਲਈ ਕਾਫੀ ਸਾਰਾ ਸਮਾਨ ਮੰਗਵਾ ਲਿਆ। ਮੈਂ ਉਹਦੇ ਜਾਣ ਦੀਆਂ ਤਿਆਰੀਆਂ ਕਰਨ ਲੱਗੀ ਤੇ ਇੰਨੀ ਬਿਜੀ ਹੋ ਗਈ ਕਿ ਸਵੇਰ ਤੋਂ ਚਾਹ ਵੀ ਪੀਣ ਦਾ ਟਾਈਮ ਨਹੀਂ ਲੱਗਿਆ ਸੀ। ਸਵੇਰੇ ਉੱਠ ਕੇ ਮੂੰਹ ਧੋ ਕੇ ਮੈਂ ਕਮਰੇ 'ਚੋਂ ਬਾਹਰ ਆ ਗਈ ਤੇ ਆਪਣੀ ਸੱਸ ਦੀਆਂ ਤਿਆਰੀਆਂ ਕਰਕੇ ਦਸ ਵੱਜ ਗਏ। ਮੇਰੇ ਨਹਾਉਣ ਦਾ ਵੀ ਟਾਈਮ ਹੋ ਗਿਆ ਸੀ। ਮੇਰੀ ਸੱਸ ਵੀ ਆਪਣੀ ਭੈਣ ਦੇ ਘਰ ਚਲੀ ਗਈ। ਮੇਰਾ ਘਰ ਵਾਲਾ ਵੀ ਆਫਿਸ ਚਲਾ ਗਿਆ ਸੀ। ਮੇਰਾ ਜੇਠ ਵੀ ਜਾਣ ਲਈ ਤਿਆਰ ਹੁੰਦਾ ਪਿਆ ਸੀ। ਘਰੇ ਮੈਂ ਇਕੱਲੀ ਸੀ ਤੇ ਨੌਕਰਾਣੀ ਵੀ ਸਾਰੇ ਕੰਮ ਕਰਕੇ ਚਲੀ ਗਈ ਸੀ। ਸਾਰਿਆਂ ਦੇ ਜਾਣ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਨਹਾ ਕੇ ਆਈ ਤੇ ਆਪਣੀ ਚੁੰਨੀ ਨੂੰ ਸਹੀ ਕਰ ਰਹੀ ਸੀ ਤਾਂ ਅਚਾਨਕ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਮੇਰਾ ਜੇਠ ਅੰਦਰ ਆ ਗਿਆ। ਉਹਨੂੰ ਦੇਖ ਕੇ ਤਾਂ ਮੈਂ ਘਬਰਾ ਹੀ ਗਈ ਤੇ ਫਟਾਫਟ ਚੁੰਨੀ ਸਹੀ ਕਰਨ ਲੱਗੀ ਤੇ ਮੈਂ ਉਹਨੂੰ ਦੇਖ ਕੇ ਡਰ ਗਈ। ਉਹ ਕਹਿਣ ਲੱਗਾ ਕਿ ਹੁਣ ਘਰੇ ਕੋਈ ਨਹੀਂ ਹੈ, ਇਸ ਲਈ ਮੈਂ ਅੱਧੇ ਰਾਸਤੇ ਵਿੱਚੋਂ ਹੀ ਵਾਪਸ ਆ ਗਿਆ। ਮੇਰੇ ਜੇਠ ਨੇ ਮੇਰੇ ਨਾਲ ਇੱਦਾਂ ਦੀਆਂ ਕਿਹੜੀਆਂ ਪਰਸਨਲ ਗੱਲਾਂ ਕਰਨੀਆਂ ਸੀ। ਇਹ ਸੁਣ ਕੇ ਮੈਨੂੰ ਡਰ ਜਿਹਾ ਲੱਗਣ ਲੱਗ ਪਿਆ ਕਿ ਉਹ ਅਚਾਨਕ ਕਿੱਦਾਂ ਮੇਰੇ ਕਮਰੇ ਵਿੱਚ ਆ ਗਿਆ। ਮੈਂ ਹਜੇ ਦੇਖ ਹੀ ਰਹੀ ਸੀ ਕਿ ਅਚਾਨਕ ਮੇਰੇ ਕੋਲ ਆ ਕੇ ਮਾਫੀ ਮੰਗਣ ਲੱਗ ਪਿਆ।
ਉਹਦੇ ਇੱਦਾਂ ਮਾਫੀ ਮੰਗਣ ਦਾ ਤਰੀਕਾ ਬੜਾ ਅਜੀਬ ਸੀ। ਮੇਰੇ ਦਿਮਾਗ ਵਿੱਚ ਇਹੀ ਗੱਲ ਆਈ ਜਾਂਦੀ ਸੀ ਕਿ ਉਹਨੇ ਇੱਦਾਂ ਦਾ ਕੀ ਕੀਤਾ ਸੀ। ਮੈਂ ਕਿਹਾ ਕਿ ਤੁਸੀਂ ਮੇਰੇ ਕੋਲੋਂ ਕਿਹੜੀ ਗੱਲ ਦੀ ਮਾਫੀ ਮੰਗਦੇ ਹੋ? ਉਹ ਕਹਿਣ ਲੱਗਾ ਕਿ ਜਿੱਦਣ ਤੂੰ ਮੈਨੂੰ ਹਲਦੀ ਵਾਲਾ ਦੁੱਧ ਦੇਣ ਆਈ ਸੀ ਤਾਂ ਮੈਂ ਤੇਰੇ ਨਾਲ ਬਹੁਤ ਘਟੀਆ ਸਲੂਕ ਕੀਤਾ ਸੀ। ਮੈਂ ਤੈਨੂੰ ਆਪਣੇ ਕਮਰੇ ਵਿੱਚੋਂ ਜਾਣ ਲਈ ਕਹਿ ਦਿੱਤਾ ਸੀ। ਮੇਰੇ ਇਸ ਤਰ੍ਹਾਂ ਦੇ ਵਰਤਾਓ ਨਾਲ ਤੈਨੂੰ ਵੀ ਘਟੀਆ ਜਿਹਾ ਫੀਲ ਮਹਿਸੂਸ ਹੋਇਆ ਹੋਵੇਗਾ, ਇਸ ਲਈ ਮੈਂ ਤੇਰੇ ਤੋਂ ਮਾਫੀ ਮੰਗਣ ਆ ਗਿਆ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਕਿਹੜਾ ਕੋਈ ਓਪਰੇ ਆ, ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ। ਮੇਰਾ ਜੇਠ ਮੇਰੇ ਤੋਂ ਮਾਫੀ ਮੰਗ ਕੇ ਕਮਰੇ 'ਚੋਂ ਬਾਹਰ ਚਲਾ ਗਿਆ ਸੀ। ਉਸ ਰਾਤ ਮੇਰੀ ਸੱਸ ਘਰੇ ਨਹੀਂ ਸੀ। ਮੈਂ ਦੇਖਿਆ ਕਿ ਮੇਰਾ ਘਰ ਵਾਲਾ ਗੂੜ੍ਹੀ ਨੂੰ ਨੀਂਦ ਵਿੱਚ ਸੁੱਤਾ। ਮੈਂ ਉਹਨੂੰ ਸੁੱਤਾ ਦੇਖਿਆ ਤੇ ਉਹਦੇ ਕੋਲੋਂ ਉੱਠ ਕੇ ਬਾਹਰ ਆ ਗਈ। ਮੈਂ ਆਪਣੇ ਜੇਠ ਦੇ ਕਮਰੇ ਵਿੱਚ ਪਹੁੰਚ ਗਈ। ਮੇਰਾ ਜੇਠ ਸੁੱਤਾ ਹੋਇਆ ਸੀ ਤੇ ਅਚਾਨਕ ਉਹਦੇ ਕਮਰੇ ਦੀ ਲਾਈਟ ਜਗ ਗਈ। ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਮੇਰਾ ਘਰ ਵਾਲਾ ਖੜ੍ਹਾ ਸੀ। ਮੈਨੂੰ ਇਸ ਵੇਲੇ ਆਪਣੇ ਭਰਾ ਦੇ ਕਮਰੇ ਵਿੱਚ ਦੇਖ ਕੇ ਉਹ ਸ਼ੱਕ ਜਿਹਾ ਕਰਨ ਲੱਗਾ ਤੇ ਕਹਿਣ ਲੱਗਾ ਕਿ ਤੂੰ ਇਸ ਵੇਲੇ ਮੇਰੇ ਭਰਾ ਦੇ ਕਮਰੇ ਵਿੱਚ ਕੀ ਕਰਦੀ ਆਂ? ਸ਼ਾਇਦ ਉਹਨੇ ਮੈਨੂੰ ਆਪਣੇ ਭਰਾ ਦੇ ਇੰਜੈਕਸ਼ਨ ਲਾਉਂਦੇ ਹੋਏ ਦੇਖ ਲਿਆ ਤੇ ਮੇਰੇ ਨਾਲ ਖੜ੍ਹੇ ਡਾਕਟਰ ਨੂੰ ਕਾਲਰ ਤੋਂ ਫੜ ਲਿਆ ਤੇ ਕਹਿਣ ਲੱਗਾ ਕਿ ਤੂੰ ਇਸ ਵੇਲੇ ਮੇਰੀ ਘਰਵਾਲੀ ਦੇ ਨਾਲ ਖੜ੍ਹਾ ਕੀ ਕਰਦਾ? ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਹੀ ਇਸ ਡਾਕਟਰ ਨੂੰ ਆਪਣੇ ਜੇਠ ਦੇ ਇੰਜੈਕਸ਼ਨ ਲਾਉਣ ਦੇ ਲਈ ਬੁਲਾਇਆ ਤੇ ਸਾਡੇ ਰੌਲੇ ਦੀ ਆਵਾਜ਼ ਸੁਣ ਕੇ ਮੇਰਾ ਜੇਠ ਵੀ ਉੱਠ ਗਿਆ ਸੀ। ਉਹਨੂੰ ਕੁਝ ਵੀ ਸਮਝ ਨਹੀਂ ਆਉਂਦੀ ਸੀ ਕਿ ਇਹ ਸਭ ਕੀ ਕੁਝ ਹੁੰਦਾ ਪਿਆ। ਮੇਰਾ ਘਰ ਵਾਲਾ ਮੇਰੇ ਜੇਠ ਨੂੰ ਕਹਿਣ ਲੱਗਾ ਕਿ ਵੀਰੇ, ਤੂੰ ਫਿਕਰ ਨਾ ਕਰ, ਤੈਨੂੰ ਮੈਂ ਕੁਝ ਨਹੀਂ ਹੋਣ ਦੇਵਾਂਗਾ। ਮੇਰੀ ਘਰਵਾਲੀ ਤੁਹਾਡੇ ਨਾਲ ਇੱਦਾਂ ਦਾ ਕੁਝ ਕਰੂਗੀ, ਇਹ ਤਾਂ ਮੈਂ ਕਦੀ ਸੋਚਿਆ ਨਹੀਂ ਸੀ। ਇਹ ਸੁਣ ਕੇ ਮੈਂ ਹੈਰਾਨ ਹੀ ਰਹਿ ਗਈ। ਮੇਰੀ ਘਰਵਾਲੀ ਕਿਸੇ ਡਾਕਟਰ ਨੂੰ ਆਪਣੇ ਨਾਲ ਲੈ ਆਈ ਤੇ ਤੈਨੂੰ ਹੁਣੇ ਇੰਜੈਕਸ਼ਨ ਲਾ ਕੇ ਸ਼ਾਇਦ ਮਾਰਨਾ ਚਾਹੁੰਦੇ ਸੀ, ਪਰ ਮੈਂ ਤਾਂ ਸੋਚ ਵੀ ਨਹੀਂ ਸਕਦਾ ਕਿ ਮੇਰੀ ਘਰਵਾਲੀ ਇੱਦਾਂ ਵੀ ਕਰ ਸਕਦੀ ਆ। ਪਰ ਮੈਂ ਮੌਕੇ ਤੇ ਆ ਕੇ ਤੁਹਾਡੀ ਜਾਨ ਬਚਾ ਲਈ। ਇਹ ਸੁਣ ਕੇ ਮੇਰੇ ਜੇਠ ਨੇ ਮੇਰੇ ਘਰ ਵਾਲੇ ਨੂੰ ਚੁੱਪ ਕਰਾਇਆ ਤੇ ਕਹਿਣ ਲੱਗਾ, ਤੈਨੂੰ ਆਪਣੀ ਘਰਵਾਲੀ ਤੇ ਯਕੀਨ ਨਹੀਂ, ਪਰ ਮੈਨੂੰ ਇਹਦੇ ਉੱਤੇ ਪੂਰਾ ਯਕੀਨ ਆ ਕਿ ਸਿੰਮੀ ਮੇਰੇ ਨਾਲ ਕੁਝ ਵੀ ਇੱਦਾਂ ਦਾ ਨਹੀਂ ਕਰ ਸਕਦੀ। ਮੇਰਾ ਜੇਠ ਮੈਨੂੰ ਪੁੱਛਣ ਲੱਗਾ ਕਿ ਇਹ ਸਭ ਕੁਝ ਕੀ ਆ? ਮੈਂ ਹੌਲੀ-ਹੌਲੀ ਉਹਨੂੰ ਸਭ ਕੁਝ ਦੱਸਣਾ ਸ਼ੁਰੂ ਕੀਤਾ ਕਿ ਮੈਂ ਤੁਹਾਡੀ ਗੁਪਤ ਬਿਮਾਰੀ ਦਾ ਕਰਕੇ ਤੁਹਾਨੂੰ ਇੰਜੈਕਸ਼ਨ ਦੇਣਾ ਚਾਹੁੰਦੀ ਸੀ, ਕਿਉਂਕਿ ਮੈਨੂੰ ਸ਼ੱਕ ਸੀ ਕਿ ਤੁਹਾਡੀ ਉਮਰ ਚਾਲੀ ਸਾਲ ਦੀ ਹੋ ਗਈ ਹੈ ਤੇ ਤੁਹਾਡੇ ਕੋਲ ਇੰਨੇ ਪੈਸੇ ਆ, ਫਿਰ ਵੀ ਤੁਸੀਂ ਵਿਆਹ ਕਿਉਂ ਨਹੀਂ ਕਰਵਾਇਆ? ਬਸ ਮੈਂ ਇਹੀ ਪਤਾ ਕਰਨਾ ਸੀ, ਇਸ ਲਈ ਅੱਜ ਡਾਕਟਰ ਨੂੰ ਨਾਲ ਲੈ ਕੇ ਆਈ ਸੀ। ਇਹਨੇ ਤੁਹਾਨੂੰ ਬੇਹੋਸ਼ ਕਰਕੇ ਸਾਰਾ ਚੈੱਕਅਪ ਕਰਨਾ ਸੀ ਕਿ ਤੁਹਾਨੂੰ ਕੁਝ ਵੀ ਪਤਾ ਨਾ ਲੱਗੇ। ਮੇਰੀ ਗੱਲ ਸੁਣ ਕੇ ਮੇਰਾ ਜੇਠ ਕਹਿਣ ਲੱਗਾ ਕਿ ਤੈਨੂੰ ਕਿਹਨੇ ਕਿਹਾ ਕਿ ਮੇਰੇ ਵਿੱਚ ਕੋਈ ਕਮੀ ਆ? ਮੈਂ ਕਿਹਾ ਕਿ ਤੁਹਾਡੀ ਉਮਰ ਇੰਨੀ ਹੋ ਗਈ ਆ, ਫਿਰ ਹਜੇ ਵਿਆਹ ਕਿਉਂ ਨਹੀਂ ਕਰਵਾਇਆ?
ਮੈਨੂੰ ਸ਼ੱਕ ਹੁੰਦਾ ਸੀ, ਇਸੇ ਲਈ ਮੈਂ ਤੁਹਾਡੇ ਨਾਲ ਪਿਆਰ ਨਾਲ ਗੱਲਾਂ ਕਰਦੀ ਸੀ ਕਿ ਤੁਹਾਡੇ ਵਿੱਚ ਜੋ ਵੀ ਕਮੀ ਆ ਮੇਰੇ ਸਾਹਮਣੇ ਆਵੇ। ਮੈਂ ਤੁਹਾਨੂੰ ਇੰਨੇ ਪਿਆਰ ਨਾਲ ਇਸੇ ਕਰਕੇ ਬੁਲਾਉਂਦੀ ਸੀ ਕਿ ਤੁਸੀਂ ਮੈਨੂੰ ਸਭ ਕੁਝ ਸੱਚ ਦੱਸਦੇ ਹੋ ਕਿ ਤੁਹਾਡੇ ਵਿੱਚ ਕੀ ਪ੍ਰੋਬਲਮ ਆ ਜੋ ਤੁਸੀਂ ਵਿਆਹ ਕਰਵਾਉਣ ਤੋਂ ਮਨਾ ਕਰਦੇ ਹੋ। ਤਾਂ ਮੇਰਾ ਜੇਠ ਮੈਨੂੰ ਕਹਿਣ ਲੱਗਾ ਕਿ ਇਹੋ ਜਿਹੀ ਕੋਈ ਗੱਲ ਨਹੀਂ, ਮੇਰੇ ਵਿਆਹ ਨਾ ਕਰਵਾਉਣ ਦਾ ਕਾਰਨ ਮੇਰਾ ਪਿਆਰ ਆ। ਮੈਂ ਬਚਪਨ ਤੋਂ ਹੀ ਇੱਕ ਕੁੜੀ ਨੂੰ ਪਸੰਦ ਕਰਦਾ ਸੀ ਤੇ ਉਹਦਾ ਨਾਮ ਹਰਲੀਨ ਸੀ। ਉਹਦੇ ਨਾਲ ਹੀ ਮੈਂ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਉਹਦੇ ਘਰ ਦੇ ਮੇਰੇ ਨਾਲ ਵਿਆਹ ਕਰਨ ਲਈ ਮੰਨ ਗਏ ਸੀ, ਪਰ ਮੈਨੂੰ ਪਤਾ ਲੱਗਿਆ ਕਿ ਉਸ ਕੁੜੀ ਨੂੰ ਬਹੁਤ ਹੀ ਵੱਡੀ ਗੰਭੀਰ ਬਿਮਾਰੀ ਆ, ਜਿਹਦੇ ਕਰਕੇ ਉਹਦਾ ਇਲਾਜ ਵੀ ਚੱਲ ਪਿਆ ਸੀ, ਪਰ ਇਲਾਜ ਵਿੱਚ ਪੈਸੇ ਘੱਟ ਗਏ ਸੀ ਤੇ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੀ। ਉਸ ਵੇਲੇ ਮੇਰੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਮੈਂ ਉਹਦਾ ਇਲਾਜ ਕਰਾ ਕੇ ਉਹਨੂੰ ਬਚਾ ਸਕਦਾ। ਉਸ ਦਿਨ ਤੋਂ ਮੈਂ ਵਿਆਹ ਵਾਲੀ ਗੱਲ ਆਪਣੇ ਦਿਮਾਗ ਵਿੱਚੋਂ ਹੀ ਕੱਢ ਦਿੱਤੀ ਤੇ ਪੈਸਾ ਕਮਾਉਣ ਵੱਲ ਹੋ ਗਿਆ। ਮਾਂ ਨੇ ਮੈਨੂੰ ਵਿਆਹ ਲਈ ਬਹੁਤ ਵਾਰੀ ਕਿਹਾ, ਪਰ ਮੈਂ ਮਨਾ ਕਰ ਦਿੱਤਾ। ਮੈਂ ਹਰਲੀਨ ਤੋਂ ਬਿਨਾਂ ਕਿਸੇ ਹੋਰ ਕੁੜੀ ਨਾਲ ਵਿਆਹ ਕਰਵਾ ਹੀ ਨਹੀਂ ਸਕਦਾ ਸੀ, ਕਿਉਂਕਿ ਮੈਨੂੰ ਹੋਰ ਕਿਸੇ ਕੁੜੀ ਵਿੱਚ ਇੰਟਰਸਟ ਹੀ ਨਹੀਂ ਸੀ। ਕਦੀ-ਕਦੀ ਤੁਹਾਨੂੰ ਦੋਹਾਂ ਨੂੰ ਦੇਖ ਕੇ ਮੇਰੇ ਤੇ ਵਿਆਹ ਦਾ ਭੂਤ ਸਵਾਰ ਜਿਹਾ ਹੁੰਦਾ ਸੀ, ਪਰ ਫਿਰ ਸ਼ਾਂਤ ਹੋ ਜਾਂਦਾ ਸੀ ਕਿ ਨਹੀਂ, ਮੈਂ ਵਿਆਹ ਨਹੀਂ ਕਰਵਾਉਣਾ। ਜਦੋਂ ਮੈਂ ਤੇਰੇ ਨਾਲ ਗੱਲ ਕਰਦਾ ਤੇ ਤੇਰੇ ਵਿੱਚ ਮੈਨੂੰ ਹਰਲੀਨ ਦਿਸਦੀ ਆ, ਪਰ ਫਿਰ ਵੀ ਮੈਂ ਆਪਣੇ ਦਿਮਾਗ ਨੂੰ ਸਮਝਾ ਲੈਂਦਾ, ਪਰ ਹਰਲੀਨ ਤੋਂ ਬਿਨਾਂ ਮੈਂ ਕਿਸੇ ਨਾਲ ਵਿਆਹ ਨਹੀਂ ਕਰਵਾ ਸਕਦਾ। ਇਹ ਕਹਿੰਦੇ ਕਹਿੰਦੇ ਮੇਰੇ ਜੇਠ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਮੈਂ ਉਸ ਨੂੰ ਕਿਹਾ ਕਿ ਤੁਸੀਂ ਦਿਲ ਦੇ ਬਹੁਤ ਚੰਗੇ ਹੋ, ਤੁਹਾਡੇ ਕੋਲ ਇੰਨਾ ਪੈਸਾ ਵੀ ਆ, ਆਪਣੇ ਛੋਟੇ ਭਰਾ ਨੂੰ ਵੀ ਚੰਗਾ ਰਾਹ ਦਿਖਾਇਆ। ਭਾਵੇਂ ਹੀ ਸਾਡੀ ਔਲਾਦ ਤੁਹਾਨੂੰ ਵੱਡੇ ਪਾਪਾ ਕਹੂਗੀ, ਸਾਡੇ ਤੇ ਤੁਹਾਡੇ ਬੱਚੇ ਵਿੱਚ ਥੋੜ੍ਹਾ ਫਰਕ ਤਾਂ ਹੋਊਗਾ। ਇਸ ਲਈ ਸਾਨੂੰ ਬੱਚਿਆਂ ਦੀ ਪੜ੍ਹਾਈ ਲਈ ਦੂਸਰੇ ਸ਼ਹਿਰ ਵੀ ਜਾਣਾ ਪੈ ਸਕਦਾ। ਤੁਹਾਡੀ ਮਾਂ ਕੋਲੋਂ ਹੁਣ ਕੰਮ ਨਹੀਂ ਹੁੰਦਾ, ਉਹ ਕਿੰਨੀ ਦੇਰ ਤੁਹਾਡੇ ਨਾਲ ਇੱਦਾਂ ਗੁਜ਼ਾਰੂਗੀ ਤੇ ਤੁਸੀਂ ਵੀ ਕਦੋਂ ਤੱਕ ਇਕੱਲੇ ਰਹੋਗੇ। ਤੁਸੀਂ ਇੱਕ ਵਾਰ ਆਪਣੀ ਜ਼ਿੰਦਗੀ ਵਿੱਚ ਕਿਸੇ ਕੁੜੀ ਨੂੰ ਥਾਂ ਦੇ ਕੇ ਤਾਂ ਦੇਖੋ, ਉਹਦੇ ਵਿੱਚ ਤੁਹਾਨੂੰ ਹਰਲੀਨ ਹੀ ਦਿਸੂਗੀ ਤੇ ਆਪਣਾ ਘਰ ਵਸਾ ਲਓ। ਹਜੇ ਵੀ ਤੁਹਾਡੇ ਵਿਆਹ ਦਾ ਟਾਈਮ ਹੈਗਾ। ਇਹ ਦੇਖ ਕੇ ਤੁਹਾਡੀ ਮਾਂ ਨੂੰ ਵੀ ਖੁਸ਼ੀ ਹੋਊਗੀ ਤੇ ਉਹ ਵੀ ਜਿਉਂਦੇ ਜੀ ਆਪਣੀ ਨੂੰਹ ਤੇ ਪੋਤੇ ਪੋਤੀਆਂ ਨੂੰ ਦੇਖ ਲਊਗੀ। ਹਜੇ ਵੀ ਤੁਹਾਡੇ ਕੋਲ ਟਾਈਮ ਆ ਕਿ ਵਿਆਹ ਕਰਵਾ ਲਓ। ਇਹ ਗੱਲ ਸੁਣ ਕੇ ਮੇਰੇ ਘਰ ਵਾਲੇ ਨੇ ਮੇਰੇ ਤੋਂ ਤੇ ਮੇਰੇ ਜੇਠ ਤੋਂ ਮਾਫ਼ੀ ਮੰਗ ਲਈ ਤੇ ਕਹਿਣ ਲੱਗਾ, ਮੇਰਾ ਵੱਡਾ ਭਰਾ ਜੋ ਤੇਰੇ ਇੱਕ ਵਾਰ ਕਹਿਣ ਤੇ ਪੈਸੇ ਦਿੰਦਾ ਸੀ ਤੇ ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਉਹ ਤੈਨੂੰ ਇੱਦਾਂ ਪੈਸੇ ਕਿਉਂ ਦਿੰਦਾ। ਵੱਡੇ ਵੀਰ ਨੇ ਤਾਂ ਗੱਡੀ ਲੈਣ ਲਈ ਤੈਨੂੰ ਪੈਸੇ ਦਿੱਤੇ, ਮੈਂ ਗੱਡੀ ਲੈਣੀ ਹੀ ਨਹੀਂ ਸੀ। ਮੈਂ ਤਾਂ ਵੈਸੇ ਪਰਖਦਾ ਸੀ ਕਿ ਵੱਡਾ ਵੀਰ ਤੈਨੂੰ ਪੈਸੇ ਦਿੰਦਾ ਜਾਂ ਨਹੀਂ। ਜਦੋਂ ਵੀਰ ਨੇ ਤੈਨੂੰ ਏਡੀ ਵੱਡੀ ਰਕਮ ਦਾ ਚੈੱਕ ਦਿੱਤਾ ਤਾਂ ਮੈਨੂੰ ਲੱਗਿਆ ਕਿ ਤੁਹਾਡੇ ਦੋਹਾਂ ਵਿੱਚ ਕੋਈ ਗਲਤ ਰਿਸ਼ਤਾ। ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਦੋਹਾਂ ਤੇ ਸ਼ੱਕ ਕੀਤਾ।
ਕੁਆਰਾ ਭੈਣ ਭਰਾ ਘਰ ਵਿੱਚ ਹੋਵੇ ਤਾਂ ਸ਼ੱਕ ਤਾਂ ਹੋ ਹੀ ਜਾਂਦਾ। ਮੈਂ ਆਪਣੇ ਘਰ ਵਾਲੇ ਨੂੰ ਮਾਫ਼ ਕਰ ਦਿੱਤਾ ਸੀ। ਅਗਲੇ ਦਿਨ ਮੈਂ ਆਪਣੇ ਜੇਠ ਲਈ ਇੱਕ ਨਹੀਂ ਸੱਤ ਕੁੜੀਆਂ ਦੇ ਰਿਸ਼ਤੇ ਲੈ ਕੇ ਆਈ ਤੇ ਗੱਲ ਕੀਤੀ ਤਾਂ ਉਹਨਾਂ ਵਿੱਚੋਂ ਮੇਰੇ ਜੇਠ ਨੇ ਇੱਕ ਕੁੜੀ ਨੂੰ ਪਸੰਦ ਕਰ ਲਿਆ। ਮੇਰਾ ਜੇਠ ਕਹਿਣ ਲੱਗਾ ਕਿ ਇੱਕ ਮਹੀਨੇ ਵਿੱਚ ਮੈਂ ਕੁੜੀ ਨਾਲ ਜਾਣ ਪਹਿਚਾਣ ਕਰਨਾ ਚਾਹੁੰਦਾ ਤੇ ਫਿਰ ਵਿਆਹ ਕਰਵਾਊਂਗਾ। ਇੱਕ ਮਹੀਨੇ ਦੀ ਮਨਜ਼ੂਰੀ ਤੋਂ ਬਾਅਦ ਉਹਨਾਂ ਨੇ ਵਿਆਹ ਲਈ ਹਾਂ ਕਰ ਦਿੱਤੀ। ਉਹਨਾਂ ਦਾ ਘਰ ਵਸਦਾ ਦੇਖ ਕੇ ਸਭ ਤੋਂ ਜ਼ਿਆਦਾ ਖੁਸ਼ੀ ਮੇਰੀ ਸੱਸ ਨੂੰ ਹੋਈ ਸੀ। ਆਖਰ ਇੰਨੀਆਂ ਕੋਸ਼ਿਸ਼ਾਂ ਦੇ ਬਾਅਦ ਮੈਨੂੰ ਕਾਮਯਾਬੀ ਮਿਲ ਗਈ ਸੀ। ਮੇਰੇ ਜੇਠ ਦੇ ਹੱਥ ਵਿੱਚ ਉਹਦੇ ਬੁਢਾਪੇ ਦਾ ਸਹਾਰਾ ਦੇ ਦਿੱਤਾ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।